ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਤੇ ਜਾਂ ਪੰਜਾਬ ਨੂੰ ਕਹਿ ਲਈਏ ਵਿਦੇਸ਼ੀ ਤਾਕਤਾਂ ਨੇ ਅੱਡਾ ਬਣਾ ਲਿਆ। ਤੇ ਇਹ ਜਿਹੜੀ ਸਟੇਟਮੈਂਟ ਹੈ, ਇਹ ਜਿਹੜਾ ਬਿਆਨ ਹੈ, ਜਿਹੜਾ Bageshwar ਧਾਮ ਦਾ ਮੁਖੀ ਬਾਬਾ ਧੀਰੇਂਦਰ ਹੈਗਾ, ਉਹਨੇ ਇਹ ਸਟੇਟਮੈਂਟ ਦਿੱਤੀ ਹੈ। ਉਹਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਪੱਗਾਂ ਵਾਲੇ ਨੇ ਉਹ ਈਸਾਈ ਬਣ ਰਹੇ ਨੇ। ਕਿਉਂ ਬਣ ਰਹੇ ਨੇ? ਔਰ ਇਹ ਬਿਆਨ ਸੁਣ ਕੇ ਜਿਹੜੇ ਸਾਡੀ ਕੌਮ ਦੇ ਵਿੱਚ ਚੌਧਰੀ ਨੇ, ਜਿਹੜੇ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਉਹ ਕਹਿੰਦੇ ਨੇ ਇਹ ਬਿਆਨ ਗਲਤ ਦਿੱਤਾ ਹੈ ਕਿ ਜੇ ਸਿੱਖਾਂ ਨੂੰ ਈਸਾਈ ਬਣਾਇਆ ਜਾ ਰਿਹਾ ਹੈ ਤਾਂ ਪਿੱਛੇ ਤਾਕਤ ਕਿਹੜੀ ਹੈ? ਇਹ ਸੋਚਣਾ ਜ਼ਰੂਰੀ ਨਹੀਂ ਹੈਗਾ ਤੁਹਾਡੇ ਲਈ? ਜਾਂ ਤੁਹਾਡਾ ਤੋਰੀ ਫੁਲਕਾ ਚੱਲਦਾ ਵੀ ਉੱਥੇ ਧਰਨਾ ਲਾ ਲਓ, ਉੱਥੇ ਧਰਨਾ ਲਾ ਲਓ, ਲੋਕਾਂ ਤੋਂ ਫੰਡਿੰਗ ਇਕੱਠੀ ਕਰ ਲਓ। ਅੱਜ ਜਿਵੇਂ ਢੱਡੀਆਂ ਵਾਲੇ ਨੇ ਕਹਿਤਾ ਸੀ, ਮੈਨੂੰ ਤਾਂ ਜੁੱਤੀਆਂ ਵਿੱਚ ਬੈਠਣਾ ਪਿਆ, ਮੈਂ ਧਰਮ ਪਰਿਵਰਤਨ ਰੋਕਣਾ, ਇਦਾਂ ਥੋੜੀ ਰੁਕਣਾ। ਔਰ ਜਿਹੜਾ ਉਹਨੇ ਕਿਹਾ ਕਿ ਵਿਦੇਸ਼ੀ ਤਾਕਤਾਂ ਦਾ ਅੱਡਾ ਬਣ ਚੁੱਕਾ ਹੈ, ਇਹਦੇ ਵਿੱਚ ਸ਼ੰਕਾ ਕੋਈ ਨਹੀਂ। ਜਿਹੜੇ ਖਾਲਿਸਤਾਨੀ ਨੇ ਕਤੀਣਾ, ਇਹ ਕੈਨੇਡਾ ਅਮਰੀਕਾ ਬੈਠੇ ਨੇ, ਕੁਝ ਪਾਕਿਸਤਾਨ ਦੇ ਵਿੱਚ ਬੈਠੇ ਨੇ। I S I ਦਾ ਬੋਲਬਾਲਾ, ਉਹ ਜਿਵੇਂ ਬਿੰਦਰਖੀਏ ਨੇ ਕਿਹਾ ਸੀ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹ ਸ਼ਬਦ, ਇਹ ਗਾਣਾ ਇਹਨਾਂ ਖਾਲਿਸਤਾਨੀ ਤੇ ਢੁਕਦਾ ਹੀ ਹੈ। ਇਹਨਾਂ ਵਿੱਚ ਕੌਣ ਬੋਲਦਾ? I S I ਬੋਲਦਾ। ਕੋਈ ਸ਼ੱਕ ਹੈਗਾ? ਹੁਣ ਜਿਹੜਾ Bageshwar ਧਾਮ ਵਾਲਾ ਬਾਬਾ ਹੈ, ਉਹ ਤਾਂ ਹਿੰਦੂ ਹੈ। ਉਹਨੇ ਤਾਂ ਇੱਕ ਤਾਨਾ ਮਾਰਿਆ, ਉਹ ਕਹਿੰਦਾ ਜਿਹੜੇ ਪੱਗਾਂ ਵਾਲੇ ਨੇ ਉਹ ਈਸਾਈ ਬਣ ਰਹੇ ਨੇ। ਆ ਪਿੱਛੇ ਤੁਸੀਂ ਦੇਖਿਆ ਇੱਕ ਆਟੋ ਰਿਕਸ਼ੇ ਵਾਲਾ ਸੀ, ਮੈਂ ਸਿੱਖ ਹੈਗਾ, ਉਹਦੇ ਗੋਲ ਦਸਤਾਰ ਸੀ, ਬਾਅਦ ਤਸਬੀਹ ਪਾ ਕੇ ਉਹ ਕਹਿੰਦਾ ਮੈਂ ਮੁਸਲਮਾਨ ਬਣ ਗਿਆ, ਆ ਮੱਕੇ ਤੋਂ ਮੈਂ ਮਾਲਾ ਲੈ ਕੇ ਆਇਆ। ਇਹਨਾਂ ਲੋਕਾਂ ਨੂੰ ਪਹਿਲਾਂ ਵਾਇਰਲ ਕੀਤਾ ਜਾਂਦਾ ਹੈ ਵੀ ਤੁਸੀਂ ਢੋਲ ਵਜਾਓ ਸਿੱਖ ਹੋਣ ਦਾ, ਤੇ ਬਾਅਦ ਦੇ ਵਿੱਚ ਕੋਈ ਲਾਲਚ ਦਿੱਤਾ ਹੋਣਾ ਉਹਨੂੰ, ਉਹ ਮੁਸਲਮਾਨ ਬਣ ਗਿਆ। ਗੱਲ ਇਹ ਹੈ ਵੀ ਅਸੀਂ ਸਚਾਈ ਨੂੰ ਕਬੂਲ ਨਹੀਂ ਕਰਦੇ ਵੀ ਪੰਜਾਬ ਦੀ ਧਰਤੀ ਤੇ ਕੀ ਹੋ ਰਿਹਾ ਹੈ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਨੋਟ ਕਰਾਉਣੀ ਹੈ, ਇਹਨੂੰ ਥੋੜਾ ਜਿਹਾ ਧਿਆਨ ਦੇ ਵਿੱਚ ਰੱਖਿਓ, ਦੇਖਿਓ ਵੀ ਇਹ ਕਰਤੂਤਾਂ ਕੌਣ ਕੌਣ ਕਰਦਾ ਹੈ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਬਾਬਾ ਦੀਪ ਸਿੰਘ ਦਾ ਅਸਥਾਨ ਬਣਿਆ, ਉੱਥੇ ਜਿੱਥੇ ਚੁਪਹਿਰਾ ਲੱਗਦਾ ਹੈ, ਆ ਘਰੇ ਜਿਹੜੀਆਂ ਆਪਣੀ ਸੱਸ ਨੂੰ ਪਾਣੀ ਦਾ ਘੁੱਟ ਨਹੀਂ ਫੜਾ ਸਕਦੀਆਂ ਨਾ, ਚਾਹ ਦਾ ਕੱਪ ਨਹੀਂ ਫੜਾ ਸਕਦੀਆਂ, ਉਹ ਮੀਂਹ ਪੈਂਦੇ ਵਿੱਚ ਗੁਟਕਾ ਸਾਹਿਬ ਫੜਿਆ ਹੁੰਦਾ, ਉੱਪਰ ਛਤਰੀ ਤਾਣੀ ਹੁੰਦੀ ਹੈ।
ਉਹ ਚੁਪਹਿਰਾ ਹੁੰਦਾ ਸੁਖਮਨੀ ਸਾਹਿਬ ਦਾ ਪਾਠ ਕਰਕੇ, ਤੇ ਉੱਥੇ ਪਤਾ ਕੀ ਹੋਇਆ ਸੀ? ਪੰਜ ਸੌ ਪਾਉਂਡ ਦਾ ਕੇਕ ਕੱਟਿਆ ਗਿਆ ਸੀ ਉੱਥੇ, ਸਾਰਾ ਕੁਝ ਔਨ ਰਿਕਾਰਡ ਪਿਆ। ਤੇ ਸਭ ਤੋਂ ਵੱਧ ਚੀਕਾਂ ਉਹੀ ਮਾਰਦੇ ਨੇ, ਹਾਏ ਪੰਜਾਬ ਈਸਾਈ ਬਣ ਗਿਆ। ਇਹਦੇ ਵਿੱਚ ਝੂਠ ਕੀ ਹੈ? ਤੁਸੀਂ ਇਹ ਕਰਤੂਤਾਂ ਖੁਦ ਕਰ ਰਹੇ ਹੋ। ਆਹ ਢੱਡਰੀਆਂ ਵਾਲਾ ਜਿਹੜਾ ਕਹਿੰਦਾ ਸੀ ਮੈਂ ਧਰਮ ਪਰਿਵਰਤਨ ਹੋਣ ਤੋਂ ਰੋਕਣਾ, ਸਭ ਤੋਂ ਵੱਧ ਕੇਕ ਇਹ ਕੱਟਦੇ ਆ। ਕੋਈ ਸ਼ੱਕ ਹੈਗਾ ਇਹਦੇ ਵਿੱਚ? ਸਿਰ ਤੇ ਕੇਸਕੀ ਲੱਗੀ ਹੁੰਦੀ ਹੈ, ਥੱਲੇ ਰੱਖ ਕੇ cake, happy birthday to you. ਇਹ ਕੀ ਕੀ ਕਰਦੇ ਹੋ ਤੁਸੀਂ? ਇਹ ਕਰਦੇ ਹਾਂ ਅਸੀਂ। ਇਹ ਕਰਤੂਤਾਂ ਕਿਹਦੀਆਂ ਨੇ? ਜਿਹੜਾ ਬਿਆਨ Bageshwar ਧਾਮ ਵਾਲੇ ਬਾਬੇ ਨੇ ਦਿੱਤਾ, ਅੱਛਾ ਅੱਛਾ ਇਹ ਉਹੀ ਬਾਬਾ ਹੈ ਜਿਹਦੇ ਕੋਲੇ ਇੰਦਰਜੀਤ ਨਿੱਕੂ ਗਿਆ ਸੀ। ਤੁਸੀਂ ਦੇਖਿਆ ਪਗੜੀਆਂ ਵਾਲੀਆਂ ਦੁਕਾਨਾਂ, ਉਹਦੇ ਮੂਹਰੇ ਇੰਦਰਜੀਤ ਨਿੱਕੂ ਦੀ ਫੋਟੋ ਲੱਗੀ ਹੁੰਦੀ, ਪੱਗਾਂ ਖਰੀਦੋ। ਮਤਲਬ ਕੀ ਹੈ ਵੀ ਜੇ ਤੁਸੀਂ ਸਿਰ ਤੇ ਪੱਗ ਬੰਨ੍ਹ ਵੀ ਲਈ ਤੇ ਜੇ ਅੰਦਰ ਬਾਣੀ ਦਾ ਬੋਲਬਾਲਾ ਹੈ ਨਹੀਂ, ਜਿੱਥੇ ਮਰਜ਼ੀ ਧੱਕੇ ਖਾਈ ਚੱਲੋ, ਕੋਈ ਸ਼ੱਕ ਥੋੜੀ ਹੈ। ਔਰ ਵਿਦੇਸ਼ੀ ਤਾਕਤਾਂ ਦਾ ਅੱਡਾ ਪੰਜਾਬ ਬਣ ਚੁੱਕਾ ਹੈ। ਆ ਜਿਹੜੀਆਂ ਖਾਲਿਸਤਾਨੀ ਕਤੀੜਾਂ ਨੇ, ਮਾਨ ਵਰਗੇ ਲਾ ਲਓ, ਟਕਸਾਲੀ ਲਾ ਲਓ, ਇਹ ਸਾਰੇ ਉਹੀ ਨੇ। ਇਹਨਾਂ ਨੂੰ ਜੋ I S I ਵੱਲੋਂ ਹੁਕਮ ਹੁੰਦਾ ਉਹੀ ਇਹ ਇੱਥੇ ਕਰਤੂਤਾਂ ਕਰਦੇ ਨੇ। ਆ ਅੰਮ੍ਰਿਤਪਾਲ ਦਾ ਭਾਪਾ ਨਹੀਂ ਫਿਰਦਾ ਸੀ ਚੰਡੀਗੜ੍ਹ, ਮੂਤਪਾਲ ਦੀਆਂ ਚੱਕੀ ਫੋਟੋਆਂ, ਸਾਡੇ ਅੰਮ੍ਰਿਤਪਾਲ ਨੂੰ ਰਿਹਾ ਕਰੋ। ਇਹ ਕੌਣ ਨੇ? ਇਹ ਉਹੀ ਲਾਣਾ ਸਾਰਾ, ਸਾਰੇ ਇਕੱਠੇ ਹੋ ਕੇ ਤੁਰ ਪੈਣਗੇ। ਇਹ ਵੱਖਰੇ ਵੱਖਰੇ ਭੇਡਾਂ ਦੇ ਬਾੜੇ ਨੇ, ਆ ਜਿਹੜੀ ਵੱਖਰੇ ਵੱਖਰੇ ਨੇ, ਬਸ ਇੱਕੋ ਹੀ ਵਿਸਲ ਮਾਰਨੀ ਪੈਂਦੀ, ਛੱਡ ਦਿਓ ਭੇਡਾਂ। ਬਾੜੇ ਦਾ ਦਰਵਾਜ਼ਾ ਛੋਟਾ ਜਿਹਾ ਹੁੰਦਾ, ਖਿੜਕੀ ਖੋਲ ਦਿੰਦੇ ਨੇ, ਸਾਰੀਆਂ ਭੇਡਾਂ ਬਾਹਰ ਨੇ। ਕੋਈ ਅੰਮ੍ਰਿਤਪਾਲ ਦੀ ਫੋਟੋ ਚੱਕ ਲੈਂਦਾ, ਕੋਈ ਭਿੰਡਰਾਂ ਵਾਲੀ ਚੱਕ ਲੈਂਦਾ, ਕੋਈ ਕਿਸੇ ਦੀ, ਕੋਈ ਕਿਸੇ ਦੀ। ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ ਹੈ, ਅਸੀਂ ਖਾਲਿਸਤਾਨ ਬਣਾਉਣਾ ਹੈ। ਛਿੱਤਰ ਖਾਈ ਚੱਲੋ, ਲੋਕਾਂ ਦੇ ਛਿੱਤਰ ਪਵਾਈ ਚੱਲੋ, ਤੁਹਾਡਾ ਕੋਈ ਮਰਨਾ ਨਹੀਂ, ਲੋਕਾਂ ਨੂੰ ਮਰਵਾਈ ਚੱਲੋ, ਤੁਹਾਡੇ ਇਹ ਲੱਛਣ ਨੇ ਬਸ। ਅੱਛਾ ਨਾ, ਮੈਂ ਰਾਤ ਬਾਰਾਂ ਕੁ ਵਜੇ ਪਹਿਲਾਂ ਮੈਚ ਚੱਲਦਾ ਸੀ ਪੰਜਾਬ ਵਾਲਿਆਂ ਦਾ, ਉਹਨਾਂ ਨੇ ਬੜੀ ਫੂਕ ਦਿੱਤੀ, ਉਹ ਹਾਰ ਗਏ, ਸੌ ਸਕੋਰ ਮਸਾਂ ਹੀ ਬਣਿਆ, ਅਗਲੇ ਜਿੱਤ ਗਏ। ਤੇ ਉਹ ਮੈਚ ਦੇਖ ਕੇ ਮੂਡ ਜਿਹਾ ਖਰਾਬ ਹੋਇਆ, ਫਿਰ ਦੁੱਧ ਦਾ ਗਲਾਸ ਪੀਤਾ, ਅੱਧਾ ਕਿਲੋ ਘੱਟੋ ਘੱਟ ਬਦਾਮ ਬਦੂਮ ਪਾ ਕੇ, ਫਿਰ ਨੀਂਦ ਆਈ, ਫਿਰ ਸੁਪਨਾ ਚੱਲ ਪਿਆ। ਸੁਪਨੇ ਦੇ ਵਿੱਚ ਕੀ ਆ ਜਿਹੜੇ ਵੱਡੇ ਵੱਡੇ ਚੋਲਿਆਂ ਵਾਲੇ ਸੀ, ਏਅਰਪੋਰਟ ਤੇ ਖੜੇ, ਕਹਿੰਦੇ ਜੇ ਸਾਨੂੰ ਕੋਈ ਕਹਿ ਦੇ ਵੀ ਵੀਜ਼ਾ ਮਿਲੂ ਕੈਨੇਡਾ ਦਾ, ਈਸਾਈਆਂ ਦਾ ਪੋਪ, ਅਸੀਂ ਤਾਂ ਕਹਿੰਦੇ ਉਹਦੀ ਪਾ ਲਾਂਗੇ ਟੋਪੀ ਜੀ, ਉਹਦੀ ਏਕਾ ਜਿਹਾ ਪਾ ਦਾਂਗੇ, ਕਹਿੰਦੇ ਬਸ ਸਾਨੂੰ ਵੀਜ਼ਾ ਮਿਲਣਾ ਚਾਹੀਦਾ। ਤੇ ਜਦੋਂ ਮੈਨੂੰ ਅਫਸਰ ਨੇ ਮਾਰੀ ਠੋਕਰ ਵੀ ਤੈਨੂੰ ਵੀ ਵੀਜ਼ਾ ਚਾਹੀਦਾ, ਮੈਨੂੰ ਵੀ ਜਾਗ ਖੁੱਲ ਗਈ। ਫਿਰ ਮੈਂ ਕਿਹਾ ਮੈਨੂੰ ਨਹੀਂ ਚਾਹੀਦਾ ਭਰਾਵਾ, ਮੈਂ ਤਾਂ ਪਹਿਲਾਂ ਹੀ ਜਾ ਆਇਆ, ਅਸੀਂ ਤਾਂ ਪੰਜਾਬ 'ਚ ਹੀ ਚੰਗੇ ਆ। ਜਾਣੀ ਕਿ ਇਹ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਸਾਡੀਆਂ ਕਰਤੂਤਾਂ ਨੇ, ਅਸੀਂ ਲਾਲਚੀ ਹਾਂ। ਉਹ ਜਿਵੇਂ ਕੁੱਤੇ ਦੇ ਮੂੰਹ ਵਿੱਚ ਮਾਸ ਦਾ ਟੁਕੜਾ ਸੀ ਨਾ, ਉਹ ਨਹਿਰ ਦੇ ਕੰਢੇ ਕੰਢੇ ਤੇ ਜਾ ਰਿਹਾ ਸੀ ਤੇ ਉਹ ਪਾਣੀ ਪੀਣ ਵਾਸਤੇ ਜਦੋਂ ਮੂੰਹ ਉਹਨੇ ਵਿੱਚ ਕੀਤਾ, ਪਾਣੀ ਵਿੱਚ ਉਹਦੀ ਆਪਣੀ ਛਾਂ ਜਿਹੜੀ ਹੁੰਦੀ ਹੈ, ਪਰਛਾਵਾਂ ਜਿਹਨੂੰ ਕਹਿੰਦੇ ਆ, ਜਾਣੀ ਕਿ ਆਪਣਾ ਆਪ ਦਿਸ ਗਿਆ ਵਿੱਚ ਉਹਨੂੰ, ਇੱਕ ਕੁੱਤਾ ਹੋਰ ਦਿਸਿਆ, ਉਹਦੇ ਮੂੰਹ ਵਿੱਚ ਹੀ ਮਾਸ ਦਾ ਟੁਕੜਾ ਸੀ ਤੇ ਉਹ ਆਪਣਾ ਤਾਂ ਖਾ ਨਹੀਂ ਸਕਿਆ, ਉਹਦਾ ਵੀ ਖੋਹਣ ਨੂੰ ਫਿਰਦਾ ਸੀ ਉਹ। ਜਦੋਂ ਭੌਂਕਿਆ, ਆਪਣੇ ਮੂੰਹ ਵਾਲਾ ਵੀ ਪਾਣੀ ਡਿੱਗ ਪਿਆ। ਉਹ ਹਾਲਾਤ ਸਾਡੇ ਆ, ਅਸੀਂ ਆਪਣਾ ਨਹੀਂ ਸੰਭਾਲਣਾ, ਪਤਾ ਨਹੀਂ ਕੀ ਕੁਛ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜਾ Bageshwar ਧਾਮ ਵਾਲੇ ਬਾਬੇ ਦਾ ਬਿਆਨ ਹੈ, ਭਾਵੇਂ ਉਹ ਹਿੰਦੂ ਹੈ, ਪਰ ਜਿਹੜੀ ਉਹਨੇ ਗੱਲ ਕਹੀ ਹੈ ਕਿ ਪੱਗਾਂ ਵਾਲੇ ਈਸਾਈ ਬਣ ਰਹੇ ਨੇ, ਇਹ ਤੇ ਗੌਰ ਜ਼ਰੂਰ ਕਰ ਲਿਓ। ਵੱਡੇ ਵੱਡੇ ਕੀਰਤਨ ਦੀਵਾਨ ਕਰਕੇ ਕਰੋੜਾਂ ਰੁਪਈਆ, ਰਾਗੀ ਬਥੇਰੇ ਤਬਲੇ ਕੁੱਟ-ਕੁੱਟ ਕੇ ਪਾੜ ਦਿੰਦੇ ਨੇ, ਵਾਹਿਗੁਰੂ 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 ਇਦਾਂ ਕਰਦੇ ਬੜਾ ਜ਼ੋਰ ਲਾਉਂਦੇ ਨੇ। ਜਦੋਂ ਪੁੱਛ ਲਈਏ ਫਿਰ ਗਾਲ ਤੇ ਗਾਲ। ਇਹ ਕਰਤੂਤਾਂ ਨਾ ਸਾਡੀਆਂ, ਸਮਝਿਓ ਥੋੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।